Phagwara Police ਵੱਲੋਂ ਮਨਚਲੇ ਯੁਵਕਾਂ ਅਤੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣ ਲਈ ਫਗਵਾੜਾ ਦੇ ਬਾਬਾ ਗਦੀਆ ਚੌਂਕ ਅਤੇ ਸਬਜ਼ੀ ਮੰਡੀ ਚੌਂਕ ਵਿਖੇ ਨਾਕੇ ਲਗਾ ਕੇ ਮੋਟਰਸਾਈਕਲ ਤੇ ਸਵਾਰ ਤਿੰਨ ਤਿੰਨ ਵਿਅਕਤੀਆਂ, ਮੋਟਰਸਾਈਕਲਾਂ 'ਚ ਪਟਾਕੇ ਚਲਾਉਣ ਅਤੇ ਨਸ਼ਾ ਪੀ ਕੇ ਵਾਹਨ ਚਲਾਉਣ ਵਾਲਿਆਂ ਦੇ ਚਲਾਨ ਕੱਟੇ ਗਏ।
ਅੱਜ ਅਸੀਂ ਸ਼ਹਿਰ ਦੇ ਵਿੱਚ ਅਚਨਚੇਤੀ ਜਿਹੜੀ ਆ ਚੈਕਿੰਗ ਮੁਹਿੰਮ ਚਲਾਈ ਆ, ਜਿਹਦੇ ਵਿੱਚ ਪੀਸੀਆਰ, ਟ੍ਰੈਫਿਕ ਤੇ ਮੇਰੇ ਥਾਣੇ ਦੇ ਆਪਣੇ ਮੁਲਾਜ਼ਮ ਜਿਹੜੇ ਆ, ਸਾਰਿਆਂ ਨੂੰ ਲੈ ਕੇ ਇੱਕ ਜੁਆਇੰਟ ਨਾਕਾਬੰਦੀ ਕੀਤੀ ਆ, ਜਿਹਦੇ 'ਚ ਅਸੀਂ ਜਿਹੜੇ ਬਾਈਕ ਬਿਨਾਂ ਨੰਬਰ ਤੋਂ ਜਾਂ ਵੱਡੇ ਹਾਰਨ ਲਾ ਕੇ ਜਾਂ ਪਟਾਕੇ ਮਾਰਨ ਵਾਲੇ ਲਾਇਸੈਂਸ ਲਾਇਸੈਂਸ ਲੱਗੇ ਉਹਨਾਂ ਦੇ ਸਾਇਲੈਂਸਰ, ਉਹਨਾਂ ਨੂੰ ਚੈੱਕ ਕਰਕੇ ਉਹਨਾਂ ਦੇ ਚਲਾਨ ਕਰ ਰਹੇ ਹਾਂ, ਜਾਂ ਜਿਹੜੇ ਕੋਈ ਡਰੰਕ ਕਰਕੇ ਡਰਾਈਵ ਕਰ ਰਹੇ ਆ ਉਹਨਾਂ ਦੇ ਚਲਾਨ ਕਰ ਰਹੇ ਹਾਂ।
ਇੱਕ ਗੱਲ ਹੋਰ ਜੀ, ਜਿਹੜੇ ਦੋ ਵਾਰਦਾਤ, ਦੋ ਤਿੰਨ ਵਾਰਦਾਤ ਹੋਈਆਂ ਕੀ ਉਹਦੇ ਰਿਲੇਟਡ ਵੀ ਚੈਕਿੰਗ?
ਜੀ ਮੈਂ ਵੀ ਬਿਲਕੁਲ ਬਿਲਕੁਲ ਬਿਲਕੁਲ।
ਸਰ, ਜਿਹੜੇ ਅ, ਸਕੂਲਾਂ ਦੇ ਵਿੱਚ ਬੱਚੇ ਅ, ਮੋਟਰਸਾਈਕਲ ਲੈ ਕੇ ਜਾਂਦੇ ਜਾਂ ਵਾਹੀਕਲ ਜਿਹੜੀ ਵੀ ਲੈ ਕੇ ਜਾਂਦੇ ਆ, ਜੇ ਛੋਟੀ ਏਜ ਆ, ਉਹਨਾਂ ਲਈ ਤੁਸੀਂ ਫਿਰ ਕੀ ਕਰਦੇ ਹੋ?
ਛੋਟੀ ਏਜ ਵਾਲੇ,
ਉਹਨਾਂ ਨੂੰ ਪਹਿਲਾਂ ਤਾਂ ਉਹਨਾਂ ਦੇ ਪੇਰੈਂਟਸ ਨੂੰ ਮੋਟੀਵੇਟ ਕਰਦੇ ਹਾਂ ਅਸੀਂ ਵੀ ਬੱਚਿਆਂ ਨੂੰ, ਛੋਟੇ ਬੱਚੇ ਆ, ਇਹਨਾਂ ਨੂੰ ਜਦ ਤੱਕ ਇਹ ਬਾਲਗ ਨਹੀਂ ਹੋ ਜਾਂਦੇ ਇਹਨਾਂ ਨੂੰ ਨਾ ਲੈ ਕੇ ਦਿਓ। ਔਰ ਕੁਛ ਚਲਾਨ ਵੀ ਕਰਦੇ, ਜਿਹੜੇ ਕੋਈ ਨਹੀਂ ਸੁਧਰਦਾ ਚਲਾਨ ਵੀ ਕਰਦੇ।
ਸਰ ਤੁਸੀਂ ਸਕੂਲ ਵਾਲਿਆਂ ਨੂੰ ਕਿਉਂ ਨਹੀਂ ਮਨਾ ਕਰਦੇ ਕਿ ਉਹ ਬੱਚਿਆਂ ਨੂੰ ਪਰਮਿਸ਼ਨ ਹੀ ਨਾ ਦੇ?
ਮੈਨੇਜਮੈਂਟ ਨੂੰ ਮੈਨੇਜਮੈਂਟ ਨੂੰ ਵੀ ਅਸੀਂ ਜਾ ਕੇ ਮਿਲਦੇ ਹਾਂ, ਮਿਲ ਕੇ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਬੱਚਿਆਂ ਨੂੰ ਪਰਮਿਟ ਨਾ ਕਰੋ, ਠੀਕ ਹੈ ਜੀ।
ਯਸ,
ਉਹਦੇ ਉਹਦੇ ਲਈ ਜਿਹੜੀਆਂ ਸਕੂਲ ਬੱਸਸ ਉਹਨਾਂ ਨੂੰ ਯੂਜ਼ ਕੀਤਾ ਜਾਵੇ, ਪਰ ਜਿਹੜੇ ਆਉਂਦੇ ਫਿਰ ਉਹਨਾਂ ਦੇ ਚਲਾਨ ਵੀ ਕਰਦੇ ਹਾਂ।
ਤੁਸੀਂ ਕੋਈ ਬੱਚਿਆਂ ਨੂੰ ਤੇ ਐਕਟੀਵੇਟ ਕਰਨ ਲਈ, ਬੱਚਿਆਂ ਨੂੰ ਸਮਝਾਉਣ ਲਈ ਕੁਝ ਆਪਣੇ ਪੁਲਿਸ ਵੱਲੋਂ ਕੁਝ ਕਰਦੇ ਹੋ?
ਯੈਸ ਯੈਸ ਪਿਛਲੇ ਹਫਤੇ ਅਸੀਂ ਜੈਨ ਮਾਡਲ ਸਕੂਲ ਹੈ, ਉੱਥੇ ਟ੍ਰੈਫਿਕ ਦੇ ਉਹਦੇ ਨਿਯਮਾਂ ਸੰਬੰਧੀ ਉਹਨਾਂ ਨੂੰ ਜਾਗਰੂਕ ਕੀਤਾ, ਨਾਲੇ ਉਹਨਾਂ ਨੂੰ ਮੋਟੀਵੇਟ ਕੀਤਾ ਵੀ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਵਾਸੀਆਂ ਨੂੰ ਮੇਰੀ ਅਪੀਲ ਹੈ, ਪੁਰਜੋਰ ਅਪੀਲ ਹੈ, ਸ਼ਹਿਰ 'ਚ ਅਮਨ ਸ਼ਾਂਤੀ ਬਹਾਲ ਰੱਖਣ 'ਚ ਪੁਲਿਸ ਦਾ ਸਹਿਯੋਗ ਦੇਣ। ਜਿੱਥੇ ਕਿਤੇ ਕੋਈ ਗਲਤ ਕੰਮ ਹੁੰਦਾ ਉਹਦੀ ਗੁਪਤ ਤੌਰ 'ਤੇ ਇਤਲਾਹ ਜਿਹੜੀ ਸਾਨੂੰ ਦੇਣ। ਜਿਹੜਾ ਕੋਈ ਸਾਨੂੰ ਕਿਸੇ ਗਲਤ ਕੰਮ ਦੀ ਇਤਲਾਹ ਦੇਗਾ ਉਹਦਾ ਨਾਂ ਬਿਲਕੁਲ ਗੁਪਤ ਰੱਖਿਆ ਜਾਏਗਾ ਔਰ ਅਸੀਂ ਕਾਰਵਾਈ ਕਰਾਂਗੇ।
ਸਰ, ਪਰ ਜਿਹੜੇ ਤੁਹਾਡੇ ਨੰਬਰ ਹੈਗੇ ਨੇ, ਜਿਹੜੇ ਤੁਹਾਡੇ ਨੰਬਰ ਦਿੱਤੇ ਹੁੰਦੇ ਨੇ, ਉਹ ਤਾਂ ਸਰ ਕੋਈ ਰਿਸੀਵ ਹੀ ਨਹੀਂ ਕਰਦਾ। ਜਾਂ ਤੁਸੀਂ ਕੋਈ ਸਪੈਸ਼ਲ ਨੰਬਰ ਕੋਈ ਤੁਹਾਡਾ ਹੈਗਾ, ਦੱਸੋ ਪਬਲਿਕ ਨੂੰ।
ਮੈਂ ਆਪਣਾ ਨੰਬਰ ਦਿੰਦਾ nine eight seven two zero six nine two zero three, ਇੱਥੇ ਐਨੀ ਟਾਈਮ ਕਾਲ ਕਰੋ।
ਮਾਨਯੋਗ ਐਸਐਸਪੀ ਸਾਹਿਬ ਬਹਾਦਰ ਕਪੂਰਥਲਾ, ਮਾਨਯੋਗ ਐਸਪੀ ਸਾਹਿਬ ਫਗਵਾੜਾ, ਏਐਸਪੀ ਸਾਹਿਬ ਫਗਵਾੜਾ, ਐਸਐਚਓ ਸਾਹਿਬ ਸਿਟੀ ਫਗਵਾੜਾ ਅਤੇ ਮਾਨਯੋਗ ਟ੍ਰੈਫਿਕ ਇੰਚਾਰਜ ਸਾਹਿਬ ਫਗਵਾੜਾ ਜੀ ਦੇ ਆਦੇਸ਼ਾਂ ਅਨੁਸਾਰ ਪਹਿਲਾਂ ਟ੍ਰੈਫਿਕ ਇੰਚਾਰਜ ਸਾਹਿਬ ਤੇ ਇੰਚਾਰਜ ਐਸਐਚਓ ਸਾਹਿਬ ਸਿਟੀ ਨੇ ਬਾਬਾ ਗਧੀਆ ਚੌਂਕ 'ਚ ਨਾਕਾ ਲਗਾਇਆ ਗਿਆ। ਹੁਣ ਇਸ ਵਕਤ ਦਾਣਾ ਮੰਡੀ ਸਬਜ਼ੀ ਮੰਡੀ ਦੇ ਬੈਕ ਸਾਈਡ ਤੇ ਨਾਕਾ ਲਗਾਇਆ ਗਿਆ। ਇਹਦਾ ਮੁੱਖ ਕਾਰਨ ਇਹ ਹੈ ਕਿ ਜਿਹੜੇ ਲੋਕ ਬਿਨਾਂ ਕਾਗਜ਼ਾਤਾਂ ਤੋਂ ਆਪਣੇ ਵਹੀਕਲ ਚਲਾਉਂਦੇ ਨੇ, ਉਹਨਾਂ ਨੂੰ ਦੱਸਣ ਬਾਰੇ ਔਰ ਜਿਨ੍ਹਾਂ ਦੇ ਡਾਕੂਮੈਂਟਸ ਪੂਰੇ ਨਹੀਂ, ਚਲਾਨ ਕਰਨ ਬਾਰੇ, ਔਰ ਕਈ ਮਾੜੇ ਅਨਸਰ ਜਿਹੜੇ ਹੈਗੇ ਆ ਉਹ ਖੋਹ ਵਗੈਰਾ ਕਰਦੇ ਨੇ, ਉਹਨਾਂ ਨੂੰ ਨੱਥ ਪਾਉਣ ਵਾਸਤੇ ਸਪੈਸ਼ਲ ਨਾਕਾਬੰਦੀ ਕੀਤੀ ਗਈ।
ਦੋ ਦਿਨ ਪਹਿਲਾਂ ਦੋ ਦੋ ਵਾਰਦਾਤਾਂ ਹੋਈਆਂ ਆਪਣੀਆਂ ਝੱਟ ਦੀਆਂ, ਕਿ ਉਹਦੇ ਅਕੋਰਡਿੰਗਲੀ ਵੀ ਇਹ ਉਹ- ਉਹ ਦੂ- ਆਪਣਾ
ਹਾਂਜੀ ਹਾਂਜੀ, ਜਿਹੜਾ ਹੈਗਾ ਲਾ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਤੇ ਕੋਈ ਵੀ ਮਾੜਾ ਅਨਸਰ ਜਿਹੜਾ ਉਹ ਸਿਰ ਨਾ ਚੱਕ ਸਕੇ, ਇਸ ਕਰਕੇ ਅਸੀਂ ਸਪੈਸ਼ਲ ਨਾਕਾ ਜਿਹੜਾ ਸ਼ਿਫਟਿੰਗ ਨਾਕਾ ਲਗਾਇਆ ਗਿਆ।
ਇਹਨਾਂ ਕੋਈ ਆਪਣਾ ਕੋਈ ਇਹੋ ਜਿਹਾ ਕੋਈ ਥੋੜਾ ਬਹੁਤਾ ਟਰੇਸ ਹੋਇਆ ਬੰਦਾ?
ਨਹੀਂ ਜੀ, ਉਹ ਕੋਸ਼ਿਸ਼ ਜਾਰੀ ਹੈ। ਬਾਕੀ ਜਿਹੜੇ ਆ ਨੌਜਵਾਨ ਸ਼ਰਾਬ ਪੀ ਕੇ ਜਾਂ ਨਸ਼ੇ ਕਰਕੇ ਵਹੀਕਲ ਚਲਾਉਂਦੇ ਸੀ, ਉਹਨਾਂ ਦੇ ਚਲਾਨ ਵੀ ਕੀਤੇ ਗਏ ਆ। ਜਿਹੜੀਆਂ ਸਕੂਲੀ ਬੱਸਾਂ ਜਾਂ ਆਟੋਜ਼ ਓਵਰਲੋਡ ਬੱਚਾ ਬੱਚੇ ਲੈ ਕੇ ਆਉਂਦੀਆਂ ਨੇ, ਉਹਨਾਂ ਦੇ ਵੀ ਚਲਾਨ ਕੀਤੇ ਗਏ ਆ।
ਅੱਛਾ, ਜਿਹੜੇ ਆਪਣਾ ਬੱਚੇ- ਬੰਦੇ ਪੀ ਕੇ ਚਲਾਨ ਕਰਦੇ ਆ, ਕੋਈ ਉਹ ਵੀ ਚ- ਚਲਾਨ ਕੋਈ- ਕੋਈ-
ਹਾਂਜੀ, ਚਲਾਨ ਕੀਤਾ ਜੀ ਉਹਨਾਂ ਦਾ। ਜਿਹੜਾ ਮਾਨਯੋਗ ਇੰਚਾਰਜ ਸਾਹਿਬ ਨੇ ਜਿਹੜੇ ਬੁਲਟ ਪਟਾਕੇ ਮਾਰਦੇ ਸੀ, ਉਹਨਾਂ ਦੇ ਪੰਜਾਹ ਸੱਠ ਸਲੈਂਸਰ ਉਤਾਰ ਕੇ ਰੱਖੇ ਨੇ ਔਰ ਉਹਨਾਂ ਦੇ ਚਲਾਨ ਕੀਤੇ ਨੇ। ਅੱਗੇ ਤੋਂ ਮੁਹਿੰਮ ਜਾਰੀ ਰਹੇਗੀ ਜੀ। ਸ਼ਹਿਰ ਵਾਸੀਆਂ ਨੂੰ ਸਾਡੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਆਪਣੇ ਵਹੀਕਲਾਂ ਦੇ ਕਾਗਜ਼ਾਤ ਪੂਰੇ ਰੱਖਣ ਅਤੇ ਜਿਹੜੇ ਨੌਜਵਾਨ ਜਵਾਨ ਹੈਗੇ ਆ, ਉਹਨਾਂ ਨੂੰ ਮਾਪੇ ਬੁਲਟ ਮੋਟਰਸਾਈਕਲ ਦੇ ਸਲੈਂਸਰ ਗਲਤ ਨਾ ਲਵਾ ਕੇ ਦੇਣ, ਤਾਂ ਜੋ ਕਿ ਜਿਹੜਾ ਸਾਊਂਡ ਪੋਲੂਸ਼ਨ ਤੋਂ ਬਚਿਆ ਜਾ ਸਕੇ ਅਤੇ ਕਿਸੇ ਤਰ੍ਹਾਂ ਕਿਸਮ ਦਾ ਕੋਈ ਨੁਕਸਾਨ ਨਾ ਹੋਵੇ।